ਜੋਬਨ, ਮੈਨੂੰ ਇਹਨਾਂ ਦੀ ਨਹੀਂ ਸਮਝ ਲੱਗਣ ਡਈ, ਰੋਜ਼-ਰੋਜ਼ ਉਹ ਗੱਲਾਂ ਕਰੀ ਜਾਂਦੇ ਆ। ਦਲਜੀਤ ਕਰੀ ਜਾਂਦਾ ਵਾ ਵੀ ਹੁਣ ਮਾਫੀ ਦੇ ਦਿਓ ਜਾਂ ਮੇਰੇ ਨਾਲ ਬੋਲਚਾਲ ਰੱਖੋ, ਤੇ ਸੁਖਜਿੰਦਰ ਮਿਲਦਾ ਵਾ ਤੇ ਉਹੀ ਇਹੋ ਗੱਲ ਹੀ ਕਰੀ ਜਾਂਦਾ।
ਇਹੋ ਗੱਲ ਹੀ ਕਰਦੇ ਆ, ਇਹੋ ਗੱਲ ਹੀ ਕਰਦੇ ਦੋ ਜਣੇ। ਹੁਣ ਤਾਇਆ ਜੀ ਮੈਨੂੰ ਵੀ ਕਹਿੰਦਾ ਸੀ ਦਲਜੀਤ ਵੀ ਸਭ ਕੁਝ ਅੱਗੇ ਵਰਗਾ ਹੋ ਜੇ, ਪਰ ਹੁਣ ਤੁਸੀਂ ਆਪ ਦੱਸੋ ਵੀ ਐਡਾ ਵੱਡਾ ਕੰਮ ਇਹਨੇ ਮੇਰੇ ਨਾਲ ਕੀਤਾ, ਕਿਹੜੇ ਕਿਹੜੇ ਕੰਮ ਨੇ ਇਹਨੇ ਮੇਰੇ ਨਾਲ ਕੀਤੇ?
ਹੂੰ।
ਪੈਲੀ ਦਾ ਹੀ ਤੇ ਪੈਲੀ 'ਚ ਵੀ ਇੱਕ ਕੀਤਾ ਹੋਵੇ ਤਾਂ ਤਾਂ ਵਾ ਨਾ।
ਇੱਕ ਕੀਤਾ ਹੋਇਆ ਤਾਂ ਵਾ ਨਾ।
ਪੈਲੀ ਦੀ ਗੱਲ ਹੀ, ਪੈਲੀ 'ਚ ਵੀ ਇਹਨੇ ਧੋਖਾ ਕੀਤਾ, ਘਰ 'ਚ ਵੀ ਕੀਤਾ, ਝੂਠੇ ਨਾਂ ਲਾਉਣ ਤੱਕ ਵੀ ਗਿਆ, ਮੇਰਾ ਕੰਮ ਵੀ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ। ਤੇ ਇਹ ਸਮਝਦਾ ਵੀ ਮੈਂ ਸਾਰੇ ਕੰਮ ਕਰਕੇ ਤੇ ਫੇਰ ਅੱਗੇ ਵਾਂਗੂ ਪੋਚੇ ਪਾਚੇ ਪਾਣਾ ਸਾਰੇ, ਉਹ ਕੰਮ ਦੱਸੋ ਹੁੰਦੇ ਆ?
ਉਹ ਜਦੋਂ ਇਦਾਂ ਦੀਆਂ ਗੱਲਾਂ ਕਰਨੀਆਂ ਵਾ ਨਾ ਤੇ ਫਿਰ ਦਿਲ ਨਹੀਂ ਗੇ ਮਿਲਦੇ, ਜਿੰਨਾ ਮਰਜ਼ੀ ਕੋਈ ਕਰਦਾ ਰਹੇ। ਤੇ ਇਹਦੇ ਦਿਲ 'ਚੋਂ ਜਾਂਦੀ ਨਹੀਂ ਹੇਰਾ ਫੇਰੀ।
ਜਾਂਦੀ ਨਹੀਂ ਗੀ। ਮੈਨੂੰ ਤਾਂ ਇੱਥੋਂ ਤੱਕ ਡਰ ਵਾ ਵੀ ਜੇ ਹੁਣ ਮਿੱਠਾ ਪਿਆਰਾ ਹੋਣ ਡਿਆ ਵਾ ਤੇ ਕੀ ਪਤਾ ਇਹਦੇ ਵਿੱਚ ਵੀ ਕੋਈ ਚਾਲ ਨਹੀਂ ਇਹਦੀ। ਕੱਲ ਨੂੰ ਨਾ ਨਾ ਕੱਲ ਨੂੰ ਫੇਰ ਕੋਈ ਨੁਕਸਾਨ ਕਰਦੇ ਤੇ ਫੇਰ ਕੀ ਕਰਨਾ?
ਇਹਦਾ ਤਾਂ ਹੁਣ ਤੇ ਯਕੀਨ ਹੀ ਨਹੀਂ ਨਾ ਰਿਹਾ।
ਕਹਿੰਦੇ ਤੇ ਹੈਗੇ ਡੈਡੀ ਹੁਣੇ, ਮੈਨੂੰ ਵੀ ਪਤਾ ਲੱਗਦਾ ਵਾ।
ਹੂੰ।
ਹੁਣ ਡੈਡੀ ਦੇ ਤੇ ਮੰਮੀ ਦੇ ਮਨ 'ਚ ਵੀ ਇਹੋ ਹੀ ਆ ਵੀ ਚੱਲ ਥੋੜਾ ਬਹੁਤਾ ਬੁਲਾਉਣ ਡਿਆ ਪਏ, ਉਦੋਂ ਜੋਤ ਵੱਲ ਆਏ ਸੀਗੇ, ਸਾਨੂੰ ਕਿਹੜਾ ਨਹੀਂ ਪਤਾ ਲੱਗਦਾ।
ਹੂੰ। ਅੱਛਾ। ਹੂੰ।
ਪਰ ਹੁਣ ਡੈਡੀ ਹੁਣੇ ਵੀ ਇਹ ਚੀਜ਼ ਸੋਚਣ ਨਾ ਵੀ ਇਹਨੇ ਕਿਹੜੇ ਕਿਹੜੇ ਕੰਮ ਕੀਤੇ।
ਉਹ ਮੈਂ ਤੇ ਉਹਨੂੰ ਬਥੇਰਾ ਕਹਿਣਾ ਵਾ ਕਿ ਸੁਖਜਿੰਦਰ ਤੂੰ ਉਹਨੂੰ ਸਮਝਾ, ਤੂੰ ਹੁਣ ਜੋਬਨ ਵੱਲ ਨਾ ਪ੍ਰੈਸ਼ਰ ਪਾਈ ਜਾਓ, ਉਹ 'ਤੇ ਨਾ ਜ਼ੋਰ ਪਾਓ, ਠੀਕ ਹੈ ਨਾ? ਉਹਦੇ ਨਾਲ ਤਾਂ ਹੋਈ ਆ।
ਸਾਰਾ ਕਸੂਰ ਤਾਂ ਆਇਆ ਜੀ। ਹੁਣ ਜੇ ਤੁਹਾਨੂੰ ਸਾਰੀ ਗੱਲ ਦਾ ਪਤਾ, ਤੁਸੀਂ ਕਿਹੜੇ ਨਿਆਣੇ ਜੇ, ਮੰਮੀ ਦਾ ਸਾਰਾ ਕਸੂਰ ਵਾ। ਪਹਿਲਾਂ ਉਹਨੂੰ ਵਧਾਵਾ ਦੇ ਦੇ ਕੇ ਵਧਾਵਾ ਦੇ ਉਹਦਾ ਦਿਲ ਖੋਲਤਾ ਤੇ ਹੁਣ ਚਾਹੁੰਦੇ ਆ ਵੀ ਸਭ ਕੁਝ ਠੀਕ ਹੋ ਜਾਏ।
ਹੂੰ।
ਹੁਣ ਠੀਕ ਕਿੱਥੋਂ ਹੋ ਜਾਏ ਤੁਸੀਂ ਦੱਸੋ?
ਉਹ ਜਿਹੜਾ ਬੰਦਾ ਇਸ ਕੰਮ 'ਤੇ ਹੋ ਜਾਏ ਨਾ, ਉਹ ਆਦਤ ਜਾਂਦੀ ਨਹੀਂ ਆ। ਉਹਨੇ ਕਿਸੇ ਨਾ ਕਿਸੇ ਪਾਸਿਓਂ ਨਾ ਨੁਕਸਾਨ ਕਰਨਾ ਹੀ ਹੁੰਦਾ ਵਾ।
ਹੁਣ ਇਹ ਚਾਹੁੰਦਾ ਵੀ ਸਾਰੇ ਕੰਮ ਪਹਿਲਾਂ ਵਰਗੇ ਹੋ ਜਾਣ, ਉਹ ਗੱਲ ਥੋੜੀ ਬਣਨੀ ਆ। ਹੁਣ ਜਾਂ ਤੇ ਪਹਿਲਾਂ ਸੋਚਦਾ ਕੋਈ ਕੰਮ ਕਰਨ ਤੋਂ ਪਹਿਲਾਂ ਵੀ ਮੇਰਾ ਭਰਾ ਵਾ, ਕੱਲ ਨੂੰ ਮੈਨੂੰ 100 ਥਾਈਂ ਇਹਦੀ ਲੋੜ ਵਾ, ਪਰ ਨਾ ਹੁਣ ਲਵਲੀ ਨੂੰ ਸੁਣਾ ਦੇਣ ਡਿਆ ਸੀ।
ਹੂੰ। ਹੂੰ।
ਲਵਲੀ ਨੂੰ ਗੱਲ ਚ ਲਿਆਉਂਦਾ ਕੀ ਮਤਲਬ ਇਹਦਾ?
ਤੇ ਉਦਣ ਉਹਦੇ ਨਾਲ ਲੜਦਾ ਸੀ।
ਆਹੋ, ਉਦੋਂ ਲੜਦਾ ਸੀ ਉਹਦੇ ਨਾਲ, ਜਦੋਂ ਇਹਨੂੰ ਲੱਭਣ ਗਏ ਆ ਤੇ ਉਹਨੂੰ ਉਹਦੇ ਨਾਲ ਗਾਲਾਂ ਕੱਢੇ ਤੇ ਹੁਣ ਉਹਨੂੰ ਸੁਣਾ ਦਿੰਦਾ ਫਿਰਦਾ।
ਹੂੰ।
ਲਵਲੀ ਨੇ ਸਗੋਂ ਕਿਹਾ, ਕਹਿੰਦਾ ਤੂੰ ਆਪ ਹੀ ਮੈਨੂੰ ਕਹਿੰਦਾ ਜਦੋਂ ਕਹਿੰਦਾ ਹਵੇਲੀ ਤੂੰ ਮੈਨੂੰ ਮਿਲਣਾ ਜਾਂ ਕਿਤੇ ਰਾਹ ਖੜੇ ਮਿਲਣਾ, ਤੂੰ ਮੈਨੂੰ ਕਹਿੰਦਾ ਮਾੜਾ ਚੰਗਾ ਕਹਿੰਦਾ ਰਿਹਾ ਵਾਂ, ਤੇ ਹੁਣ ਕਹਿੰਦਾ ਮੈਂ ਕਿਹੜੇ ਮੂੰਹ ਨਾਲ ਕਵਾਂ।
ਹੂੰ। ਹੂੰ।
ਉਹ ਵਿਚਾਰਾ ਫੇਰ ਮੈਨੂੰ ਸਗੋਂ ਕਹਿਣ ਡਿਆ ਵੀ ਤੂੰ ਵੇਖ ਲਿਆ ਕਰੀ, ਇਹਨੂੰ ਬੁਲਾ ਲਿਆ ਕਰ।
ਹੂੰ।
ਮੈਂ ਕਿਹਾ ਤੁਹਾਡੇ ਦਿਲ ਚੋਂ ਭਾਵੇਂ ਚੱਲ ਜਾਣ ਗੱਲਾਂ, ਪਰ ਮੇਰੇ ਦਿਲ ਚੋਂ ਨਹੀਂ ਜਾਂਦੀਆਂ।
ਗੱਲ ਕਿੱਥੋਂ ਜਾਣੀ ਦਿਲ ਚੋਂ? ਕਿੰਨੀ ਵਾਰੀ ਉਹਨੇ ਨੁਕਸਾਨ ਕਰਤਾ।
ਉਦਾਂ ਜੇ ਤੁਹਾਡੇ ਨਾਲ ਵੀ ਗੱਲ ਹੁਣ ਕਰਨਗੇ ਨਾ ਤੇ ਤੁਸੀਂ ਕਹਿ ਦਿਓ, ਕਹੋ ਐਵੇਂ ਉਹਨੂੰ ਤੰਗ ਨਾ ਕਰੀ ਜਾਓ, ਉਹਦਾ ਕੰਮ ਬੜਾ ਵਧੀਆ ਚੱਲਣ ਡਿਆ ਵਾ ਤੇ ਐਵੇਂ ਮੁੜ ਕੇ ਫੇਰ ਕੋਈ ਗੱਲਬਾਤ ਹੋਣੀ।
ਨਹੀਂ, ਮੈਂ ਸੁਖਜਿੰਦਰ ਨਾਲ ਕਰੂੰਗਾ ਗੱਲ ਫਿਰ।
ਆ ਤੁਸੀਂ ਕਰਿਓ ਉਹਦੇ ਨਾਲ ਗੱਲ, ਉਹਦਾ ਜੇ ਕਿਤੇ ਮਿਲਣਗੇ ਨਾ ਤੇ ਉਹਨਾਂ ਨੂੰ ਕਹਿਓ ਜ਼ਰੂਰ, ਕਹੋ ਵੀ ਇਹ ਕੰਮ ਨਾ ਕਰੋ, ਤੁਹਾਨੂੰ ਏਡੀ ਛੇਤੀ ਭੁੱਲ ਕਿੱਦਾਂ ਗਈਆਂ ਤੁਹਾਨੂੰ।
ਹਾਂ। ਹੂੰ।
ਕਿੰਨਾ ਕੰਮ ਰਹਿ ਗਿਆ?
ਕੁਛ ਨਹੀਂ ਆ, ਬਸ ਥੋੜਾ ਜਿਹਾ ਹੀ ਰਹਿ ਗਿਆ ਵਾ ਕੰਮ ਤੇ ਸਾਰਾ ਦਿਨ ਹੀ ਨਹੀਂ ਮੁੱਕਦੇ ਤੇ।
Anmol ਨੇ ਕਿਦਣ ਆਉਣਾ ਨਾਨਕਿਓਂ?
14 ਤਰੀਕ ਨੂੰ ਕਹਿੰਦੇ ਸੀ ਆਊਂਗਾ।
ਅੱਛਾ।
ਹੂੰ।
ਚੱਲ ਵਧੀਆ, ਘੜੀ ਘੁੰਮ ਫਿਰ ਆਊਗਾ ਨਾਲੇ।
ਹੋਰ ਕੀ ਆ, ਇੱਥੇ ਵੀ ਇਹ ਕਿੰਨੇ ਦਿਨ ਹੋ ਗਏ ਇੱਕੋ ਹੀ ਗੱਲਾਂ ਬਾਰ-ਬਾਰ ਹੋਈ ਜਾਂਦੀਆਂ ਵਾ, ਮਨ 'ਚ ਬੱਚੇ ਦੇ ਆ ਹੀ ਜਾਂਦਾ।
ਤਾਏ ਜੀ ਬੈਠੇ ਉਧਰ।
ਅੱਛਾ।
ਮੈਨੂੰ ਕਹਿਣ ਡੇ ਸੀ, ਕਹਿੰਦੇ ਵੀ ਕਿੱਦਾਂ ਵੀ ਸੁਖਜਿੰਦਰ ਵੀ ਕਹਿਣ ਡਿਆ ਵਾ ਵੀ ਡੈਡੀ ਵੱਲੋਂ ਉਹ ਵੀ ਕਹਿਣ ਡਿਆ ਤੇ ਦਲਜੀਤ ਵੀ ਕਹਿਣ ਡਿਆ ਵਾ ਵੀ ਮੈਨੂੰ ਬੁਲਾਇਆ ਕਰੋ ਫੇਰ।
ਹੂੰ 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 ਹੂੰ।
ਤੇ ਮੈਂ ਤਾਂ ਫਿਰ ਦੱਸੀ ਸਾਰੀ ਗੱਲ, ਮੈਂ ਕਿਹਾ ਵੀ ਇਹਨਾਂ ਦੇ ਦਿਲ ਚੋਂ ਗੱਲਾਂ ਭੁੱਲ ਗਈਆਂ ਹੋਣਗੀਆਂ, ਪਰ ਮੈਂ ਕਿਹਾ ਮੇਰੇ ਦਿਲ ਚੋਂ ਨਹੀਂ ਭੁੱਲੀਆਂ ਐਡੀ ਛੇਤੀ। ਮੈਂ ਕਿਹਾ ਉਹ ਦਲਜੀਤ ਵਾ ਜਿਹਨੇ ਹਰ ਥਾਂ ਮੇਰੇ ਨਾਲ ਧੋਖਾ ਕੀਤਾ।
ਆਹੋ।
ਇਹ ਮੇਰਾ ਭਰਾ ਸੀਗਾ ਕਿ ਮੇਰਾ ਦੁਸ਼ਮਣ ਸੀਗਾ? ਹੁਣ ਇਹ ਚਾਹੁੰਦਾ ਵਾ ਵੀ ਮੈਂ ਮੂੰਹ ਨਾਲ ਆਪਣੇ ਨਾਲ ਕਹੀ ਜਾਵਾਂ ਵੀ ਮੈਨੂੰ ਠੀਕ ਹੈ, ਸਭ ਕੁਝ ਠੀਕ ਹੈ ਤੇ ਇਹ ਸਭ ਕੁਝ ਠੀਕ ਹੋ ਜੇ। ਮੈਂ ਕਿਹਾ ਉਹ ਕੰਮ ਨਹੀਂ ਕਿ ਚੱਲਦਾ। ਉੱਦਾਂ ਕਹਿੰਦੇ ਕਹਿੰਦੇ ਕੋਈ ਨਹੀਂ ਸੁਖਜਿੰਦਰ ਮਿਲੂਗਾ ਤੇ ਮੈਂ ਗੱਲ ਕਰੂੰਗਾ। ਜੇ ਤੁਹਾਡੇ ਨਾਲ ਸੰਦੀਪ ਵੀ ਆਵੇ ਨਾ ਤੇ ਉਹਨੂੰ ਪੂਰਾ ਜਵਾਬ ਦੇਣਾ ਠੋਕ ਕੇ। ਇਹ ਨਹੀਂ ਕਹਿਣਾ ਹੈਗਾ ਕਿ ਕੋਈ ਗੱਲ ਨਹੀਂ ਮੈਂ ਗੱਲ ਕਰੂੰਗੀ, ਇਹ ਗੱਲ ਕਰਨੀ ਨਹੀਂ। ਸਿੱਧਾ ਕਹਿਣਾ ਵੀ ਉਹਨੂੰ ਪੁੱਛੋ ਜਾ ਕੇ, ਜੇ ਬੁਲਾਉਂਦਾ ਠੀਕ ਆ, ਜੇ ਨਹੀਂ ਬੁਲਾਉਂਦਾ ਤਾਂ ਵੀ ਠੀਕ ਆ।
ਉਹ ਮੈਂ ਤੇ ਉਦਣ ਵੀ ਕਿਹਾ ਸੀ, ਪਰ ਉਹ ਇੱਕੋ ਗੱਲ ਕਰੀ ਜਾਂਦੀ ਹੈ, ਜੇ ਹੁਣ ਮੈਂ ਮਾਫੀ ਮੰਗਣ ਆ ਗਈ ਆ ਫਿਰ ਤੁਹਾਨੂੰ ਮਾਫ ਨਹੀਂ ਕਰਨਾ। ਹੁਣ ਤੇ
ਤੇ ਕਹਿਣਾ ਸੀ ਉਹ ਦਿਨ ਤੈਨੂੰ ਭੁੱਲ ਗਏ ਆ ਜਦੋਂ ਸੋਨੇ ਦਾ ਨਾਂ ਲਾਤਾ ਸੀਗਾ ਵੀ ਸੋਨਾ ਚੋਰੀ ਚੁੱਕ ਲਿਆ। ਉਹ ਦਿਨ ਤੈਨੂੰ ਭੁੱਲ ਗਏ ਜਦੋਂ ਘਰੋਂ ਕੱਢਿਆ ਸੀ।
ਸਮਝ ਨਹੀਂ ਆਉਂਦੀ ਵੀ ਉਹਨੂੰ ਬੰਦਾ ਕੀ ਕਵੇ, ਉਹਨਾਂ ਦੀ ਤੇ ਆਦਤ ਹੋ ਗਈ ਆ। ਮੈਂ ਤੁਹਾਨੂੰ ਵੀ ਕਹਿੰਦੀ ਨਹੀਂ ਵੀ ਤੁਸੀਂ ਉਹਨੂੰ ਹੁਣੇ ਬੁਲਾਓ, ਮੈਂ ਨਹੀਂ ਕਹਿੰਦੀ ਤੁਹਾਨੂੰ ਵੀ ਤੁਸੀਂ ਉਹਨੂੰ ਹੁਣੇ ਬੁਲਾਓ, ਪਰ ਕੋਈ ਵੇਲਾ ਤੇ ਆਉਣਾ ਹੀ ਆ ਜਦੋਂ ਉਹਨੂੰ ਬੁਲਾਉਣਾ ਪੈਣਾ ਵਾ। ਤੁਸੀਂ ਵੀ ਆਪਣੇ ਦਿਮਾਗ ਨਾਲ ਸੋਚ ਸਮਝ ਕੇ ਨਾ ਫੇਰ ਹੀ ਕੋਈ ਗੱਲ ਕਰਿਓ। ਕੀ ਕਰਨਾ ਵਾ ਫਿਰ ਹੁਣ, ਉਹਨੇ ਤੇ ਕੀਤੀਆਂ ਵਾ ਤੇ ਜੇ ਅਸੀਂ ਵੀ ਉਹਦੇ ਵਰਗੇ ਹੋ ਗਏ ਤੇ ਫਿਰ ਸਾਡੇ ਤੇ ਉਹਦੇ 'ਚ ਫਰਕ ਕੀ ਰਿਹਾ? ਤੁਸੀਂ ਆਪ ਸਿਆਣੇ ਜੇ।
ਚਲੋ ਕੋਈ ਨਹੀਂ, ਪਰ ਜਿਹੜੇ ਹਿਸਾਬ ਨਾਲ ਇਹ ਕਹਿਣ ਡਿਆ ਵੀ ਅੱਜ ਕੱਲ੍ਹ 'ਚ ਹੀ, ਅੱਜ ਕੱਲ੍ਹ 'ਚ ਨਹੀਂ ਇਹ ਕੰਮ ਹੋਣਾ। ਵੇਖਾਂਗੇ ਸੋਚ ਵਿਚਾਰ ਕਰਕੇ।
ਕੋਈ ਗੱਲ ਨਹੀਂ,
ਮੈਂ ਤਾਂ ਅੱਗੇ ਤਾਇਆ ਜੀ ਨੂੰ ਕਹਿਣ ਡਿਆ ਸੀ, ਮੈਂ ਕਿਹਾ ਮੈਨੂੰ ਇੱਥੋਂ ਤੱਕ ਡਰ ਲੱਗਣ ਡਿਆ ਵਾ ਵੀ ਜਿਹੜਾ ਹੁਣ ਸਾਰਿਆਂ ਨੂੰ ਬੁਲਾਉਣ ਡਿਆ ਪਿਆ ਕਿਤੇ ਫੇਰ ਨਾ ਨੁਕਸਾਨ ਕਰਦੇ ਮੇਰਾ ਕੋਈ।
ਕੋਈ ਨਹੀਂ, ਥੋੜਾ ਸਮਾਂ ਦਿਓ ਉਹਨੂੰ ਵੀ, ਕੀ ਕਰਦਾ ਵਾ ਵੇਖੋ, ਫਿਰ ਬੁਲਾਇਓ। ਪਰ ਇਹ ਆ ਵੀ ਗੁੱਸਾ ਨਾ ਕਰਿਆ ਕਰੋ।
ਚਲੋ ਕੋਈ ਨਹੀਂ, ਕਰ ਲਓ ਤੁਸੀਂ ਵੀ ਕੰਮ।
ਸੁਖਜਿੰਦਰ।
ਆਜੋ ਭਾਜੀ।
ਹੋਰ ਠੀਕ ਠਾਕ?
ਬਸ ਵਧੀਆ।
ਮੈਂ ਤੇਰੇ ਵੱਲ ਆਇਆ ਹਾਂ
ਹਾਂਜੀ।
ਕਿ ਦਲਜੀਤ ਨੂੰ ਸਮਝਾ ਕੁਛ। ਉਹ ਬਾਰ-ਬਾਰ ਆਉਂਦਾ ਵਾ, ਕਦੀ ਕਿਸੇ ਨੂੰ ਘਲਾਉਂਦਾ ਵਾ, ਤੇ ਉਹ ਜਿੱਥੇ ਮਿਲੂਗਾ ਤੇ ਇਹੋ ਗੱਲ ਕਰਦਾ ਵੀ ਉਹ ਮੈਨੂੰ ਮਾਫ ਕਰ ਦਿਓ ਜਾਂ ਜੋਬਨ ਨੂੰ ਸਮਝਾਓ। ਜੋਬਨ ਨੂੰ ਅਸੀਂ ਕੀ ਸਮਝਾਈਏ? ਗੱਲ ਸੁਣੋ, ਜੋਬਨ ਨੂੰ ਕੀ ਸਮਝਾਈਏ ਅਸੀਂ? ਉਹਦਾ ਕਿੰਨੀ ਵਾਰੀ ਨੁਕਸਾਨ ਕੀਤਾ ਇਹਨੇ, ਤੇ ਤੁਸੀਂ ਵੀ ਮੈਨੂੰ ਦੋ ਤਿੰਨ ਵਾਰੀ ਕਹਿ ਤਾ ਵਾ, ਤੇ ਤੁਸੀਂ ਉਹਨੂੰ ਸਮਝਾਓ। ਹਾਂ।
ਉਹ ਚਲੋ ਭਾਜੀ, ਮਾਫੀ ਦੇ ਲਾਇਕ ਤੇ ਨਹੀਂ ਆ ਉਹ, ਜਿਹੜੇ ਉਹਨੇ ਕੰਮ ਕੀਤੇ ਆ। ਚੱਲ ਹੁਣ ਵਿਚਾਰਾ ਤਰਲੇ ਲੈਣ ਡਿਆ ਵਾ, ਕਦੀ ਤੁਹਾਡੇ ਤਰਲੇ ਕਰਦਾ ਵਾ, ਕਦੀ ਜੋਬਨ ਦੇ ਕਰਦਾ ਵਾ, ਕਦੀ ਲਵਲੀ ਘਰ ਜਾਂਦਾ ਵਾ, ਕਦੀ ਆਪਣੀ ਜਨਾਨੀ ਨੂੰ ਭੇਜਦਾ ਵਾ ਤੁਹਾਡੇ ਵੱਲ। ਤੇ ਚਲੋ ਜਾਣ ਦੂੰਗਾ ਹੁਣ ਗੱਲ ਨੂੰ ਤੇ ਮਾਫੀ ਦੇ ਦਵਾਂ ਉਹਨੂੰ ਇੱਕ ਅੱਧੀ।
ਭਾਜੀ ਵੇਖੋ, ਨੁਕਸਾਨ ਹੋਇਆ ਨਾ, ਹੁਣ ਤੇ ਉਹਨੂੰ ਮਾਰਨ ਤੱਕ ਗਿਆ ਵਾ, ਹੋਰ ਇਹ ਤੋਂ ਪਰਾਂ ਕੀ ਆ?
ਉਹ ਚਲੋ ਜੇ ਭਾਜੀ ਉਹਨੇ ਕੀਤਾ ਵਾ ਤੇ ਉਹ ਭੁਗਣ ਵੀ ਡਿਆ ਵਾ, ਤੁਹਾਡੇ ਹੁੰਦਿਆਂ ਕੀ ਬਣ ਡਿਆ ਉਹਦਾ?
ਸੁਖਜਿੰਦਰ, ਤੂੰ ਆਪ ਹੀ ਦੱਸ, ਇਹੋ ਕੰਮ ਕਿਤੇ ਮੈਂ ਕੀਤਾ ਹੋਵੇ ਤੇ ਤੂੰ ਕੀ ਕਰੇਂਗਾ? ਹੈਂ?
ਗੱਲ ਤੇ ਭਾਜੀ ਤੁਹਾਡੀ ਸਹੀ ਆ। ਹੁਣ ਪੁੱਤ ਵਾ, ਇਹਨੂੰ ਬੰਦਾ ਕਿੱਥੇ ਧੱਕਾ ਦੇਵੇ ਵੀ ਜਾਂ ਨਿਕਲ ਜਾ ਘਰੋਂ। ਤੁਸੀਂ ਆਪ ਹੀ ਸਿਆਣੇ ਜੀ। ਚੱਲ ਜੇ ਉਹ ਗਲਤੀ ਕੀਤੀ ਹੈ ਤੇ ਮਾਫੀਆਂ ਬਾਰ-ਬਾਰ ਮੰਗਣ ਡਿਆ ਵਾ, ਚੱਲ ਛੱਡੋ ਠਾਂ ਇਹ ਗੱਲ ਨੂੰ ਤੇ ਜੋਬਨ ਨੂੰ ਵੀ ਸਮਝਾਓ ਵੀ ਇਹ ਗੱਲ ਨੂੰ ਜਾਣਦੇ ਹੁਣ ਗੱਲ ਨੂੰ।
ਭਾਜੀ, ਅਜੇ ਟਾਈਮ ਕਿਹੜਾ ਹੋਇਆ ਵਾ? ਹੈਂ? ਹੁਣ ਤੇ ਉਹਨੂੰ ਸੱਟ ਲਾਈ ਆ, ਅਜੇ ਉਹਦੇ ਦਿਲ 'ਚ ਵੀ ਗੁੱਸਾ ਵਾ। ਐਡੀ ਛੇਤੀ ਕਿੱਥੋਂ ਭੁੱਲ ਜਿਓ?
ਉਹ ਗੁੱਸਾ ਤੇ ਹੈਗਾ ਵਾ, ਮੰਨਦਾ ਵਾ, ਪਰ ਜਿਹੜਾ ਹੁਣ ਬੰਦਾ ਤਰਲਿਆਂ ਤੇ ਆਏ ਤੇ ਕੀ ਕਰਨਾ?
ਇਹ ਤੇ ਮਾਫੀ ਮੰਗ ਕੇ ਮੁੜ ਕੇ ਇਹਦਾ ਕੀ ਪਤਾ ਫੇਰ ਨਾ ਕੁਛ ਨੁਕਸਾਨ ਕਰ ਦੇ।
ਉਹ ਨਹੀਂ ਭਾਜੀ, ਹੁਣ ਅਸੀਂ ਗਰੰਟੀ ਲੈਂਦੇ ਇਹਦੀ।
ਨਾ ਨਾ, ਇਹਦਾ ਯਕੀਨ ਹੀ ਨਹੀਂ ਆ। ਭਾਜੀ, ਮੈਂ ਤਾਂ ਤੁਹਾਨੂੰ ਕਹਿਣਾ ਵਾਂ, ਇਹਦੀ ਜ਼ਿੰਮੇਵਾਰੀ ਨਾ ਚੁੱਕੋ। ਇਹਦਾ ਯਕੀਨ ਨਹੀਂ ਹੈਗਾ, ਇਹਨੇ ਕੀ ਕਰ ਦੇਣਾ।
ਉਹ ਚਲੋ ਭਾਜੀ, ਮੈਂ ਮੰਨਦਾ ਇਸ ਗੱਲ ਨੂੰ, ਪਰ ਦੋਵੇਂ ਭਰਾ ਵਾ, ਜੇ ਇੱਕ ਦੂਜੇ ਨਾਲ ਕੂਣ ਬੋਲਣਗੇ ਨਾ ਤੇ ਤੁਹਾਨੂੰ ਪਤਾ ਵੀ ਸਾਡੇ ਦਿਲ ਤੇ ਕੀ ਵਾਪਰਦੀ ਆ।
ਉਹ ਗੱਲ ਤੇ ਤੁਹਾਡੀ ਠੀਕ ਆ, ਪਰ ਹੁਣ ਆਹ ਵੇਖੋ, ਉਹਦੇ ਸੱਟ ਲੱਗੀ ਆ, ਅੱਗੇ ਇੱਕ ਦੋ ਵਾਰੀ ਨੁਕਸਾਨ ਕੀਤਾ ਵਾ, ਤੇ ਹੁਣ ਉਹ ਬਾਰ-ਬਾਰ ਕਹਿੰਦਾ ਵੀ ਇਹੋ ਗੱਲਾਂ ਕਰੀ ਜਾਂਦਾ।
ਉਹ ਚਲੋ ਭਾਜੀ, ਘਰਾਂ ਤੇ ਉਹਨੇ ਵੱਡਾ ਕੀਤਾ ਵਾ, ਪਰ ਹੁਣ ਕੀ ਕਰਨਾ ਵਾ? ਚਲੋ ਹੁਣ ਜੋਬਨ ਨੂੰ ਇਹ ਗੱਲ ਕਹੋ ਵੀ ਉਹਨੂੰ ਮਾਫੀ ਦੇ ਦੇ, ਜੇ ਗਾੜੀ ਤੇ ਕਰੂਗਾ ਤਾਂ ਫਿਰ ਵੇਖੀ ਜਾਊਗੀ ਕੀ ਕਰਦਾ।
ਉਹ ਠੀਕ ਆ ਭਾਜੀ ਤੁਹਾਡੀ ਵੀ ਗੱਲ, ਪਰ ਐਡੀ ਛੇਤੀ ਉਹਨੂੰ ਕਿੱਦਾਂ ਸਮਝਾਈਏ? ਉਹਦੇ ਅੰਦਰ ਗੁੱਸਾ ਵਾ, ਇਹ ਟਾਈਮ ਲੱਗਣਾ ਵਾ। ਠੀਕ ਆ, ਦੋਵੇਂ ਭਰਾ ਨੇ, ਮਿਲਣਾ ਹੀ ਅਕਸਰ ਕਿਤੇ, ਟਾਈਮ ਲੱਗ ਜੂਗਾ।
ਚਲੋ ਵੇਖ ਲਓ, ਤੁਹਾਡੀ ਮਰਜ਼ੀ ਆ, ਮੇਰਾ ਤੇ ਫਰਜ਼ ਹੀ ਸਮਝਾਉਣਾ।
ਪਰ ਅਜੇ ਤੁਸੀਂ ਉਹਦੀ ਗੱਲ 'ਚ ਨਾ ਆਓ, ਠੀਕ ਆ ਨਾ? ਉਹ ਨਹੀਂ ਮੰਨਦਾ।
ਚਲੋ ਠੀਕ ਆ।
ਹਾਂ।
ਹਾਂਜੀ ਹਾਂਜੀ ਭੈਣ ਜੀ, ਨਹੀਂ ਲੱਗ ਹੀ ਗਿਆ ਵਾ, ਥੋੜਾ ਹੀ ਰਹਿ ਗਿਆ। ਚਲੋ ਠੀਕ ਆ, ਸਤਿ ਸ਼੍ਰੀ ਅਕਾਲ।
ਰਮਨ, ਕਿਹਦਾ ਫੋਨ ਆਉਣ ਡਿਆ ਸੀ?
ਭੈਣ ਜੀ ਦਾ ਆਉਣ ਡਿਆ ਸੀ। ਤੁਸੀਂ ਕਦੋਂ ਦੇ ਗਏ ਜੇ ਬੰਬੀ ਵੱਲ, ਤੇ ਬੰਦਾ ਘਰ ਵੱਲ ਵੀ ਵੇਖ ਲੈਂਦਾ ਵਾ ਵੀ ਰੋਟੀ ਪਾਣੀ ਖਾਣਾ ਵਾ, ਮੈਂ ਟਾਈਮ ਨਾਲ ਜਾਵਾਂ। ਮੈਂ ਡੀਕਣ ਡਈ ਆ, ਫੋਨ ਵੀ ਘਰ ਛੱਡ ਗਏ ਜੇ।
ਉਹ ਕਰਨਾ ਕਰਾਉਣਾ ਕੀ ਸੀ, ਭਾ ਰਜਿੰਦਰ ਆਇਆ ਸੀ ਉੱਥੇ ਬਾਹਰ।
ਅੱਛਾ।
ਤੇ ਉਹਦੇ ਨਾਲ ਗੱਲਬਾਤ ਕੀਤੀ ਸੀ ਵੀ ਚੱਲ ਯਾਰ, ਉਹ ਮਾਫੀਆਂ ਮੰਗਣ ਡਿਆ ਵਾ ਹਰ ਬੰਦੇ ਕੋਲੋਂ, ਤੇ ਚੱਲ ਉਹਨੂੰ ਮਾਫ ਕਰ ਦੋ। ਤੇ ਉਹ ਕਹਿੰਦੇ ਵੀ ਇਹਨੇ ਮਾਫੀ ਵਾਲਾ ਕੰਮ ਹੀ ਕੋਈ ਨਹੀਂ ਕੀਤਾ, ਜਿੰਨੀ ਸੱਟ ਲਾਈ ਸੀ ਉਹਨੂੰ।
ਹੈ ਤਾਂ ਗੱਲ ਠੀਕ ਆ, ਆਪਣੇ ਵੱਲੋਂ ਤੇ ਮਾਰ ਕੇ ਸੁੱਟ ਹੀ ਦਿੱਤਾ ਸੀ, ਉਹ ਤੇ ਉਹਦੀ ਵਧੀ ਸੀ ਜਿਹੜਾ ਉਹ ਬਚ ਗਿਆ ਵਾ।
ਓਏ ਉਹ ਤੇ ਤੇਰੀ ਗੱਲ ਠੀਕ ਆ, ਤੇ ਮੈਂ ਕਿਹਾ ਚਲੋ ਭਾਜੀ ਹੁਣ ਜਾਣ ਦੋ, ਜੋਬਨ ਨੂੰ ਕਹਿ ਕੇ ਉਹਨੂੰ ਕਹੋ ਵੀ ਜਾਣ ਤੇ ਮਾਫੀ ਦੇ ਦੇ, ਵੀ ਹੁਣ ਉਹਦੀ ਘਰ ਦੀ ਵੀ ਤਰਲੇ ਲੈਣ ਡਈ ਆ, ਉਹ ਵੀ ਤਰਲੇ ਲੈਣ ਡਿਆ ਵਾ, ਤੇ ਉਹ ਕਹਿਣ ਡਿਆ ਵੀ ਇਹਦੀਆਂ ਗੱਲਾਂ 'ਚ ਨਾ ਆਈਂ, ਇਹਨੇ ਫੇਰ ਕੋਈ ਕਾਰਵਾਈ ਕਰ ਦੇਣੀ ਜੇ।
ਪਰ ਹੁਣ ਤੇ ਤਰਲੇ ਹੀ ਲੈਣ ਡਿਆ ਵਾ ਵੀ ਗਾਂਹ ਤੇ ਇਹੋ ਜਿਹਾ ਕੰਮ ਨਹੀਂ ਮੈਂ ਕੋਈ ਕਰਦਾ, ਕੋਈ ਗੱਲ ਨਹੀਂ, ਮੈਨੂੰ ਇੱਕ ਵਾਰ ਮਾਫ ਕਰ ਦੇਣ। ਪਰ ਇਹ ਤੋਂ ਵੱਧ ਨਿਆਣੇ ਨੇ ਕੀ ਕਹਿਣਾ ਹੁੰਦਾ ਵਾ? ਚੱਲ ਗਲਤੀ ਬੰਦੇ ਕੋ ਹੋ ਹੀ ਜਾਂਦੀ ਆ।
ਜਦੋਂ ਭਾਜੀ ਨੇ ਇੰਨੀ ਗੱਲ ਕਹੀ ਨਾ, ਤੇ ਫਿਰ ਮੈਂ ਵੀ ਠੰਬਰ ਗਿਆ, ਮੈਂ ਕਿਹਾ ਵੀ ਹੈ ਵੀ ਇਦਾਂ ਦਾ ਵਾ।
ਚੱਲ ਵੇਖ ਲੋ, ਪਰ ਮੈਨੂੰ ਵੀ ਤਰਸ ਜਿਹਾ ਆਉਂਦਾ ਵਾ, ਤਰਲੇ ਜਿਹੇ ਹੀ ਲੈਂਦਾ ਵਾ ਵੀ ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਮੇਰੇ ਤੇ ਯਕੀਨ ਨਹੀਂਗਾ। ਪਹਿਲਾਂ ਤਾਂ ਵੇਖ ਲਓ ਇਕੱਠੇ ਹੀ ਰਹੇ, ਇਕੱਠੇ ਹੀ ਖੇਡੇ, ਇੱਕੋ ਥਾਲੀ 'ਚ ਰੋਟੀ ਖਾਣੀ। ਆ ਹੁਣ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ, ਕਾਹਦਾ ਵੈਰ ਇਹਨਾਂ ਦੋਵਾਂ ਜਾਣਿਆਂ ਦਾ ਪੈ ਗਿਆ ਵਾ।
ਉਹ ਰਮਨ, ਮੈਂ ਤਾਂ ਉਹਨਾਂ ਨੂੰ ਬੜਾ ਸਮਝਾਇਆ, ਪਰ ਉਹ ਨਹੀਂ ਇਸ ਗੱਲ ਤੇ ਆਉਂਦੇ।
ਚੱਲ ਕੋਈ ਗੱਲ ਨਹੀਂ, ਉਹ ਸਿਆਣੇ ਹੀ ਆ, ਅਕਸਰ ਉਹਨਾਂ ਵੀ ਦੁਨੀਆ ਫਿਰੀ ਆ, ਨੌਕਰੀ ਕੀਤੀ ਆ, ਪਤਾ ਹੀ ਆ ਬੰਦੇ ਕ ਬੰਦੇ ਦਾ। ਨਹੀਂ ਤਾਂ ਨਾ ਸਹੀ, ਫਿਰ ਹੁਣ ਅਸੀਂ ਕੀ ਕਰ ਸਕਦੇ ਆ? ਮੈਂ ਤਾਂ ਬਥੇਰਾ ਸਮਝਾਉਂਦੀ ਰਹੀ ਆ ਆਹ ਕੰਮ ਤੋਂ ਪਹਿਲਾਂ ਵੀ, ਵੀ ਜਾਓ ਦੋਵੇਂ ਜੀ ਤੇ ਉਹਨਾਂ ਦੇ ਘਰ ਜਾਓ ਨੌਕਰੀ ਕਰਕੇ, ਪਰ ਨਹੀਂ, ਇਸ ਮੁੰਡੇ ਨੇ ਮੇਰੀ ਇੱਕ ਨਹੀਂ ਸੁਣੀ ਵੀ ਮੇਰੀ ਮਾਂ ਮੈਨੂੰ ਕੀ ਆਂਦੀ ਆ ਤੇ ਕੀ ਨਹੀਂ ਕਹਿੰਦੀ।
ਇਹਨੇ ਸੱਟ ਲਾਈ ਨਾ ਜਿਹੜੀ, ਉਹਦੇ ਕਰਕੇ ਕੰਮ ਖਰਾਬ ਹੋ ਗਿਆ ਸਾਰਾ। ਨਾ ਇਹ ਕੰਮ ਕਰਦਾ।
ਸਭ ਤੋਂ ਵੱਡਾ ਕੰਮ ਤੇ ਇਹੋ ਹੀ ਕੀਤਾ ਉਹਨੇ।
ਤੇ ਕੰਮ ਤੇ ਸਵਾਦ ਦਾ ਕੋਈ ਵੀ ਨਹੀਂ ਕੀਤਾ। ਪਹਿਲੋਂ ਟਰੈਕਟਰ 'ਚ ਰੇਤ ਪਾਤੀ ਸੀ, ਮੁੜ ਕੇ ਇਹ ਕੰਮ ਕਰਤਾ।
ਹੁਣ ਮਾਂ ਪਿਓ ਨੇ ਤਾਂ ਬੱਚਿਆਂ ਨੂੰ ਸਮਝਾਉਣਾ ਹੀ ਹੁੰਦਾ ਵਾ, ਘੋਲ ਕੇ ਥੋੜਾ ਦਿਮਾਗ 'ਚ ਪਾ ਦੇਣਾ ਹੁੰਦਾ ਵਾ। ਗਾੜੀ ਆਪਣੀ ਵੀ ਮੱਤ ਵਰਤਣੀ ਚਾਹੀਦੀ ਆ ਵੀ ਮੇਰਾ ਭਰਾ ਵਾ, ਜੇ ਰੋਟੀ ਖਾਂਦਾ ਵਾ, ਕੱਲ ਨੂੰ ਮੈਨੂੰ ਕਿਤੇ ਲੋੜ ਪੈ ਜੂਗੀ, ਮੇਰੀ ਵੀ ਲੋੜ ਗਰਜ ਪੂਰੀ ਕਰ ਦੂਗਾ। ਇਹ ਥੋੜਾ ਵੀ ਜੇ ਉਹ ਰੋਟੀ ਖਾਣ ਡਿਆ ਵਾ ਤਾਂ ਉਹਦੀਆਂ ਲੱਤਾਂ ਖਿੱਚਣ ਡੈ ਪੋ।
ਵੀ ਇਹਨੂੰ ਇਹ ਗੱਲੋਂ ਸੜ ਗਿਆ ਨਾ ਵੀ ਉਹ ਤਾਏ ਵੱਲ ਚਲ ਗਿਆ, ਘਰ ਬਾਹਰ ਉਹਨੂੰ ਚੰਗਾ ਮਿਲ ਗਿਆ ਬਣਿਆ ਬਣਾਇਆ।
ਤੇ ਇਹ ਕਿਹੜਾ ਝੁੱਗੀ ਪਾ ਕੇ ਬੈਠਾ ਸੀ? ਇਹ ਵੀ ਤਾਂ ਘਰ ਵਿੱਚ ਹੀ ਬੈਠਾ ਸੀ।
ਉਹ ਇਹਨੂੰ ਇਹ ਵੀ ਉਹ ਦਿਹਾੜੀਆਂ ਕਰਦਾ ਫਿਰੂਗਾ।
ਉਹ ਮਹਾਰਾਜ ਬੜਾ ਬੇਅੰਤ ਵਾ, ਜਿਹਦਾ ਕੋਈ ਨਹੀਂ ਨਾ ਹੁੰਦਾ ਉਹਦੀ ਬਾਂਹ ਉਹ ਫੜਦਾ ਵਾ। ਇਹਦੀ ਕਿਹੜੀ ਗੱਲ ਵਾ?
ਹੁਣ ਮੈਂ ਉਹਦੀ ਇੱਕ ਗੱਲ ਵੇਖੀ ਆ, ਅੱਗੇ ਨਾਲੋਂ ਨਾ ਬਹੁਤ ਸੁਧਰ ਗਿਆ ਉਹ। ਪਹਿਲੇ ਵਾਲੀਆਂ ਗੱਲਾਂ ਨਹੀਂ ਉਹ 'ਚ ਰਹਿ ਗਈਆਂ, ਹੁਣ ਮਾਫੀਆਂ ਮੰਗੀ ਜਾਂਦਾ।
ਕਹਿੰਦਾ ਤੇ ਮੈਨੂੰ ਵੀ ਸੀ ਵੀ ਮੰਮੀ, ਜਦੋਂ ਰਾਹ ਗਲੀ ਮਿਲਦਾ ਵਾ, ਕਵਾਉਣਾ ਵਾ ਤੇ ਕੂੰਦਾ ਨੀਗਾ ਮੇਰੇ ਨਾਲ। ਤੇ ਕੋਈ ਗੱਲ ਨਹੀਂ, ਮੈਂ ਤਾਂ ਉਹਨੂੰ ਜੋਤ ਨੂੰ ਵੀ ਕਿਹਾ ਸੀ, ਮੈਂ ਕਿਹਾ ਤੂੰ ਉਹਨੂੰ ਜੋਬਨ ਨੂੰ ਸਮਝਾਵੀਂ ਵੀ ਭਰਾਵਾਂ ਭਰਾਵਾਂ 'ਚ ਗੱਲਾਂ ਹੋ ਜਾਂਦੀਆਂ ਹੁੰਦੀਆਂ ਵਾ, ਕੋਈ ਬਹੁਤੀ ਵੱਡੀ ਗੱਲ ਨੀ ਗੀ। ਚੱਲ ਕੋਈ ਨਹੀਂ, ਜੇ ਉਹਨੇ ਗਲਤੀ ਕੀਤੀ ਆ ਨਾ ਤੇ ਮਾਫ ਕਰ ਦੇ ਹੁਣ ਇਹਨੂੰ।
ਪਰ ਰਮਨ, ਸਾਰਿਆਂ ਕੋਲ ਤਾਂ ਮਾਫੀ ਮੰਗ ਲਈ ਉਹਨੇ, ਜੋਬਨ ਕੋਲ ਵੀ, ਲਵਲੀ ਕੋਲ ਵੀ।
ਚੱਲ ਕੋਈ ਗੱਲ ਨਹੀਂ, ਜੇ ਮੰਗ ਲਈ ਆ ਨਾ ਤਾਂ ਸੁਧਰ ਹੀ ਗਿਆ ਹੋਊਗਾ, ਐਡਾ ਵੀ ਬੰਦਾ ਕਿਹੜਾ ਵਾ।
ਮੇਰੀ ਗੱਲ ਸੁਣੋ, ਤੁਸੀਂ ਬਾਹਰ ਬੈਠੇ ਆ, ਫੋਨ ਕਦੋਂ ਦਾ ਵੱਜਣ ਡਿਆ? ਪਤਾ ਨਹੀਂ ਕਿਹਦਾ ਆਉਣ ਡਿਆ ਸੀ। ਮੈਨੂੰ ਲੱਗਦਾ ਵਾ ਸਕੂਲੋਂ ਆਉਣ ਡਿਆ ਫੋਨ।
ਉਹ ਸੰਦੀਪ, ਸਕੂਲ ਵਾਲਿਆਂ ਦਾ ਹੀ ਆ। ਉਹਨਾਂ ਇਹੀ ਕਹਿਣਾ ਵਾ ਵੀ ਆਉਂਦਾ ਕਿਉਂ ਨਹੀਂ ਆ, ਤੇ ਮੈਂ ਨਹੀਂ ਆ ਜਾਣਾ।
ਜਾਣਾ ਕਿਉਂ ਨਹੀਂ ਆ, ਮੈਨੂੰ ਇਹ ਦੱਸੋ? ਜੇ ਤੁਹਾਨੂੰ ਉਹਨੇ ਨੌਕਰੀ ਦਵਾ ਹੀ ਦਿੱਤੀ ਆ ਤੇ ਉਹਦੀ ਕਦਰ ਕਰੋ ਹੁਣ। ਉਦੋਂ ਤੁਸੀਂ ਤਰਲੇ ਲੈਂਦੇ ਸੀ, ਮੈਨੂੰ ਨੌਕਰੀ ਤੇ ਲਵਾਵੇ ਕੋਈ।
ਉਹ ਮੇਰੀ ਉਹ ਮੇਰੀ ਕਿੰਨੀ ਕੁ ਕਦਰ ਕਰਨ ਡਿਆ ਵਾ?
ਮਾਫੀਆਂ ਮੰਗ ਲਈਆਂ, ਸਭ ਕੁਝ ਕਰ ਲਿਆ ਵਾ, ਤਾਂ ਵੀ ਬੁਲਾ ਕੇ ਰਾਜੀ ਨਹੀਂ ਉਹ।
ਕੋਈ ਗੱਲ ਨਹੀਂ, ਨਹੀਂ ਨਾ ਮਾਫ ਕਰਨ ਡਿਆ ਤੇ ਤੁਸੀਂ ਕੰਮ ਤੇ ਤੇ ਜਾਓ, ਆਪਣਾ ਕੰਮ ਕਿਉਂ ਛੱਡਣ ਡੇ ਆ? ਕੱਲ ਨੂੰ ਖਾਣਾ ਕਿੱਥੋਂ ਆ?
ਮੇਰੀ ਗੱਲ ਸੁਣ, ਤੂੰ ਡਿਊਟੀ ਜਾਣੀ ਹੈ ਨਾ, ਚੁੱਪ ਕਰਕੇ ਚੱਲ ਜਾਇਆ ਕਰ, ਮੈਂ ਨਹੀਂ ਜਾਣਾ ਯਾਰ।
ਉਹ ਮੈਂ ਤੇ ਜਾਣਾ ਹੀ ਆ, ਮੈਂ ਤੇ ਆਪਣੇ ਮੁੰਡੇ ਦਾ ਕੁਝ ਨਾ ਕੁਝ ਸੋਚਣਾ ਹੀ ਆ। ਤੁਹਾਨੂੰ ਤੇ ਕੋਈ ਟੈਨਸ਼ਨ ਹੈ ਹੀ ਨਹੀਂ ਆ।
ਕੋਈ ਗੱਲ ਨਹੀਂ, ਜਦੋਂ ਜਾਣਾ ਹੋਊਗਾ ਨਾ ਮੈਂ ਚੱਲ ਜਾਊਂਗਾ, ਕੋਈ ਨਹੀਂ ਕੱਢ ਦੇਣ ਲੱਗਾ ਮੈਨੂੰ।
ਤੇ ਖਾਣਾ ਕਿੱਥੋਂ ਆ? ਮੰਮੀ ਹੋਣਾਂ ਦੇ ਤਰਲੇ ਮਾਰਨੇ ਆ, ਉਹਨਾਂ ਕਿਹੜੇ ਹੱਥ ਅੱਡਣੇ ਆ ਕਿ ਮੈਨੂੰ ਪੈਸੇ ਲਿਆ ਕੇ ਦਿਓ।
ਇਹ ਸਮਾਂ ਦੱਸੂਗਾ ਕੀ ਹੁੰਦਾ, ਠੀਕ ਹੈ ਨਾ?
ਕੋਈ ਗੱਲ ਨਹੀਂ, ਜਦੋਂ ਉਹਨੇ ਮਾਫ ਕਰਨਾ ਹੋਇਆ ਨਾ ਆਪੇ ਕਰ ਦੇਣਾ ਵਾ। ਤੁਸੀਂ ਨੌਕਰੀ ਤੇ ਜਾਓ ਤੇ ਫੋਨ ਚੁੱਕੋ ਤੇ ਗੱਲ ਕਰੋ ਉਹਨਾਂ ਨਾਲ।
ਵੀ ਯਾਰ ਸਾਰਿਆਂ ਨੇ ਤਰਲੇ ਮਾਰ ਲਏ ਆ, ਕੱਲੇ ਕੱਲੇ ਬੰਦੇ ਕੋਲ ਹੋ ਆਇਆ ਜਾ ਕੇ, ਫਿਰ ਵੀ ਪਤਾ ਨਹੀਂ ਕਿਉਂ ਨਹੀਂ ਮੰਨਦੇ ਹੁਣ।
ਤੇ ਇੰਨੀ ਟੈਨਸ਼ਨ ਕਾਹਦੀ ਤੁਹਾਨੂੰ? ਨਹੀਂ ਮੰਨਣ ਦੇ ਕੋਈ ਗੱਲ ਨਹੀਂ।
ਪਹਿਲੋਂ ਕਹਿੰਦੇ ਚੰਗਾ ਨਹੀਂ ਦਲਜੀਤ, ਜੇ ਹੁਣ ਚੰਗਾ ਹੋਇਆ ਤਾਂ ਫਿਰ ਕੋਈ ਬੁਲਾਉਂਦਾ ਹੀ ਨਹੀਂ ਆ।
ਐਡੀ ਛੇਤੀ ਕਿੱਦਾਂ ਮੰਨ ਲੈਣ ਤੁਹਾਨੂੰ ਕਿ ਤੁਸੀਂ ਚੰਗੇ ਬਣ ਗਏ ਆ?
ਉਹ ਕੀ ਕਰਕੇ ਦੱਸਾਂ ਫਿਰ, ਦੱਸ ਤੂੰ ਦੱਸ ਦੇ।
ਨਾ ਗੁੱਸਾ ਕਰਕੇ ਨਾ ਕੁਝ ਨਹੀਂ ਹੋਣਾ, ਆਪਣਾ ਟਾਈਮ ਨਾ ਖਰਾਬ ਕਰੋ। ਕੋਈ ਗੱਲ ਨਹੀਂ, ਉਹਨੇ ਹੌਲੀ ਹੌਲੀ ਮੰਨ ਜਾਣਾ ਆਪੇ ਹੀ। ਇੰਨੀ ਟੈਨਸ਼ਨ ਨਾ ਲਓ ਤੇ ਕੰਮ ਤੇ ਜਾਇਆ ਕਰੋ।
ਕੋਈ ਗੱਲ ਨਹੀਂ ਸੰਦੀਪ, ਸੋਚਦਾ ਮੈਂ ਕੀ ਕਰਨਾ ਵਾ।
ਕੀ ਸੋਚਣਾ ਹੁਣ ਤੁਸੀਂ?
ਸੋਚਣਾ ਕੀ ਆ, ਸਾਰੇ ਵੱਲੋਂ ਕੰਮ ਰੁਕ ਗਿਆ ਹੁਣ ਮੇਰਾ, ਝੋਨਾ ਲੱਗਣ ਵਾਲਾ ਵਾ।
ਤੁਹਾਨੂੰ ਮੈਂ ਇੱਕੋ ਗੱਲ ਕਹਿਤੀ ਆ, ਸਵੇਰੇ ਤੁਸੀਂ ਕੰਮ ਤੇ ਜਾਣਾ, ਠੀਕ ਆ ਨਾ?
ਸਮਝ ਨਹੀਂ ਆਉਂਦੀ ਮੈਨੂੰ ਕੁਝ ਵੀ।
ਬੋਲਦੇ ਨਹੀਂ?
ਹੂੰ।
ਕੁਤਰ ਲੈਂਦੇ ਗਾਂ ਪੱਠੇ ਸਗੋਂ।
ਕੁਤਰਦੇ ਕੀ ਸੀਗੇ, ਧੁੱਪ ਚੜ੍ਹਨ ਤੇ ਜੀ ਨਹੀਂ ਕਰਨ ਡਿਆ, ਤੇ ਮੈਂ ਕਿਹਾ ਚੱਲ ਘੜੀ ਰੈਸਟ ਕਰਨਾ ਵਾ ਤੇ ਫੇਰ ਸ਼ਾਮੀ ਕੁਤਰ ਲੂੰਗਾ।
ਚਲੋ ਕੋਈ ਨਹੀਂ, ਵੇਖ ਲਓ ਜਿੱਦਾਂ ਤੁਹਾਡਾ ਦਿਲ ਕਰਦਾ।
ਆਹ
ਮੈਂ ਤੇ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਸੀ, ਜੋ ਵੀ ਪਿੱਛੇ ਹੋਇਆ ਹੈ ਨਾ, ਇਹਦੇ ਬਾਰੇ ਸੋਚਣਾ ਬੰਦ ਕਰ ਦਿਓ। ਮੈਨੂੰ ਨਹੀਂ ਚੰਗਾ ਲੱਗਦਾ ਰੋਜ਼-ਰੋਜ਼ ਇੱਕੋ ਹੀ ਗੱਲ ਕਰੀ ਜਾਓ। ਤੁਹਾਨੂੰ ਵੀ ਪਤਾ ਵਾ, ਭਾਵੇਂ ਸਾਡੇ ਤੇ ਪਿਛਲੇ ਦਿਨ ਨਹੀਂ ਚੰਗੇ ਰਹੇ ਤੇ ਫਿਰ ਕੀ ਹੋਇਆ, ਅੱਗੇ ਜੋ ਵੀ ਹੋਊਗਾ ਚੰਗਾ ਹੀ ਹੋਣਾ ਵਾ।
ਸੋਚਣ ਨੂੰ ਤਾਂ ਜਦੋਂ ਮੇਰਾ ਵੀ ਜੀ ਨਿਗਾ ਕਰਦਾ, ਤੈਨੂੰ ਕੀ ਲੱਗਦਾ ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਰੋਜ਼-ਰੋਜ਼ ਇਹੋ ਗੱਲਾਂ ਹੁੰਦੀਆਂ? ਪਰ ਕੀ ਕਰਾਂ, ਮਜਬੂਰੀ ਇਹੋ ਜਿਹੀ ਆ। ਹੁਣ ਇਹ ਚਾਹੁੰਦਾ ਵਾ ਵੀ ਸਭ ਕੁਝ ਠੀਕ ਹੋ ਜੇ, ਤੇ ਪਰ ਹੋ ਕਿੱਦਾਂ ਜਾਵੇ, ਦਿਮਾਗ 'ਚੋਂ ਏਡੀ ਛੇਤੀ ਗੱਲਾਂ ਥੋੜ੍ਹੀ ਨਿਕਲਦੀਆਂ। ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਲੰਘ ਲੈਣ ਦਿਓ, ਫਿਰ ਵੇਖਾਂਗੇ ਵੀ ਕੀ ਕਰਦਾ ਵਾ ਸਾਡੇ ਨਾਲ, ਕਿੱਦਾਂ ਦਾ ਵਿਵਹਾਰ ਰੱਖਦਾ ਵਾ, ਉਸ ਹਿਸਾਬ ਨਾਲ ਇਹਦੇ ਨਾਲ ਚੱਲਾਂਗੇ। ਹੁਣ ਇਹ ਕਹਿੰਦਾ ਸਭ ਕੁਝ ਠੀਕ ਕਰਕੇ ਤੇ ਬਸ ਤੁਸੀਂ ਇਹ ਮੇਰੇ ਮਗਰ ਲੱਗ ਜਾਓ, ਫਿਰ ਉਹ ਕੰਮ ਥੋੜ੍ਹੀ ਹੋਣਾ ਵਾ।
ਉਹ ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ ਉਹਦੇ ਮਗਰ ਹੀ ਲੱਗੋ, ਪਰ ਮੈਂ ਤੁਹਾਨੂੰ ਦੋਵਾਂ ਜਣਿਆਂ ਨੂੰ ਇਹ ਕਹਿੰਦੀ ਆ ਵੀ ਗਾਂਹ ਨਿਆਣਿਆਂ ਨੂੰ ਇੱਕ ਦੂਜੇ ਨਾਲ ਮਿਲਣ ਵਰਤਣ ਜੋਗੇ ਰਹਿਣ ਦਿਓ, ਉਹਨਾਂ ਅੱਗੇ ਟੋਏ ਨਾ ਪੁੱਟੋ। ਇਹ ਨਾ ਉਹਨਾਂ ਨੂੰ ਦੱਸੋ ਵੀ ਅਸੀਂ ਭਰਾ ਭਰਾ ਲੜਦੇ ਰਹੇ ਆ ਤੇ ਗਾਂਹ ਤੁਸੀਂ ਵੀ ਨਾ ਬੋਲੋ।
ਉਹ ਨਿਆਣੇ ਆਪੇ ਮਿਲਦੇ ਆਪਣਾ, ਕੋਈ ਗੱਲ ਨਹੀਂ, ਫਿਕਰ ਨਾ ਕਰੋ। ਇਹਦੇ ਮਗਰ ਲੱਗ ਕੇ ਥੋੜ੍ਹੀ ਅਸੀਂ ਛੱਡ ਦੇਣਾ ਬਾਕੀ ਸਾਰਿਆਂ ਨੂੰ।
ਮੈਂ ਤੁਹਾਨੂੰ ਇਹੋ ਕਹਿੰਦੀ ਆ ਵੀ ਪਿਛਲੀਆਂ ਗੱਲਾਂ ਨਾ ਸੋਚਿਆ ਕਰੋ, ਸੋਚ ਸੋਚ ਕੇ ਟੈਨਸ਼ਨ ਹੀ ਆਉਣੀ ਆ, ਹੋਰ ਕੁਛ ਨਹੀਂ ਹੋਣਾ।
ਚਲੋ ਚੱਲੀਏ ਘਰ।